ਪੰਜਾਬ 'ਚ ਕੌਮੀ ਜਾਂਚ ਏਜੰਸੀ NIA ਨੇ ਮੁੜ ਤੋਂ ਦਬਿਸ਼ ਦਿੱਤੀ ਹੈ। NIA ਦੀਆਂ ਟੀਮਾਂ ਸਵੇਰੇ ਕਰੀਬ ਸਾਢੇ ਪੰਜ ਵਜੇ ਤਿੰਨ ਘਰਾਂ ਤੇ ਰੇਡ ਕਰਨ ਪਹੁੰਚੀਆਂ। NIA ਨੇ ਇਹ ਰੇਡ ਫਿਰੋਜ਼ਪੁਰ ਏਰੀਏ 'ਚ ਕੰਡਕਟ ਕੀਤੀ। NIA ਦੀ ਟੀਮ ਦੇ ਨਾਲ ਪੁਲਿਸ ਅਧਿਕਾਰੀ ਅਤੇ ਕਈ ਮੁਲਾਜ਼ਮ ਵੀ ਮੌਜੂਦ ਸੀ। ਕਿਹਾ ਜਾ ਰਿਹਾ ਹੈ ਕਿ NIA ਵੱਲੋਂ ਇੱਕ ਵੱਡੇ ਪੰਜਾਬੀ ਕਲਾਕਾਰ ਦੇ ਘਰ ਤੇ ਰੇਡ ਕੀਤੀ ਗਈ, ਜੋ ਕਿ ਪੰਜਾਬੀ ਇੰਡਸਟਰੀ ਦਾ ਇੱਕ ਵੱਡਾ ਨਾਮ ਮੰਨਿਆ ਜਾਂਦਾ ਹੈ ਅਤੇ ਕਈ ਮਸ਼ਹੂਰ ਪੰਜਾਬੀ ਫਿਲਮਾਂ 'ਚ ਆਪਣੀ ਅਦਾਕਾਰੀ ਦਿਖਾ ਚੁੱਕਿਆ ਹੈ। ਜਾਣਕਾਰੀ ਮੁਤਾਬਕ ਸਵੇਰੇ ਕਰੀਬ ਸਾਢੇ ਪੰਜ ਵਜੇ NIA ਦੀ ਟੀਮ ਇਸ ਪੰਜਾਬੀ ਕਲਾਕਾਰ ਦੇ ਘਰ ਪਹੁੰਚੀ ਅਤੇ ਕਰੀਬ ਸਾਢੇ ਗਿਆਰਾਂ ਵਜੇ ਤੱਕ ਘਰ ਦੀ ਜਾਂਚ ਕੀਤੀ। ਜਾਣਕਾਰੀ ਮੁਤਾਬਕ ਪੰਜਾਬੀ ਕਲਾਕਾਰ ਨੂੰ ਪਾਕਿਸਤਾਨ ਤੋਂ ਕੁਝ ਫੋਨ ਕਾਲ ਆਈਆਂ ਸੀ ਅਤੇ ਇਸੇ ਮਾਮਲੇ 'ਚ ਟੀਮ ਘਰ 'ਚ ਪੁੱਛ ਪੜਤਾਲ ਕਰਨ ਪਹੁੰਚੀ ਸੀ। ਜਦਕਿ ਇਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਬਾਬਾ ਰਾਮ ਲਾਲ ਨਗਰ 'ਚ ਸੁਖਦੀਪ ਸਿੰਘ ਦੇ ਘਰ NIA ਟੀਮ ਨੇ ਰੇਡ ਕੀਤੀ। ਪੁਲਿਸ ਨੇ ਇਸ ਘਰ ਦੀ ਤਲਾਸ਼ੀ ਲਈ, ਜਦਕਿ ਸੁਖਦੀਪ ਸਿੰਘ ਦੀ ਪਤਨੀ ਮੁਤਾਬਕ ਉਸ ਦੇ ਪਤੀ ਤੇ ਨਸ਼ੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਪਰ ਉਹਨਾਂ ਦਾਅਵਾ ਕੀਤਾ ਕਿ ਉਹਨਾਂ ਦਾ ਪਤੀ ਅਜਿਹਾ ਕੋਈ ਵੀ ਕੰਮ ਨਹੀਂ ਕਰਦਾ। ਸੁਖਦੀਪ ਸਿੰਘ ਦੀ ਪਤਨੀ ਮੁਤਾਬਕ ਉਸ ਦਾ ਪਤੀ ਪਹਿਲਾਂ ਪ੍ਰਾਈਵੇਟ ਬੱਸ 'ਚ ਚੈਕਰ ਦੀ ਨੌਕਰੀ ਕਰਦਾ ਸੀ ਅਤੇ ਹੁਣ ਇੱਕ ਸਾਦੀ ਨੌਕਰੀ ਕਰਦਾ ਹੈ।
ਤੁਹਾਡੇ ਘਰ ਦੇ ਵਿੱਚ ਜੀ?
ਹਾਂਜੀ।
ਅ, ਕਿੱਥੋਂ ਟੀਮ ਆਈ, ਕੁਛ ਪਤਾ ਸੀ?
ਚੰਡੀਗੜ੍ਹ ਤੋਂ ਟੀਮ ਆਈ ਸੀ ਅਤੇ ਕਹਿੰਦੇ ਕਿ ਤੁਹਾਡਾ ਹਸਬੈਂਡ ਮਤਲਬ ਕਿ ਗਲਤ ਕੰਮ ਕਰਦਾ ਵਾ, ਅਤੇ ਮੈਂ ਕਿਹਾ ਕਿ ਅਸੀਂ ਨਹੀਂ ਕਰਦੇ ਗੇ, ਤੁਸੀਂ ਸਾਡੇ ਘਰ ਵੇਖ ਲਓ। ਚੈੱਕ ਕੀਤੀ ਇਹਨਾਂ ਨੇ ਸਾਰੀ, ਸਾਡੀ ਅਲਮਾਰੀ ਫੋਲ ਛੱਡੀ ਆ, ਬੈੱਡ ਫੋਲ ਛੱਡੇ, ਸਾਰਾ ਕੁਛ ਚੈੱਕ ਕੀਤਾ ਹੋਇਆ ਵਾ। ਇਹਨਾਂ ਨੂੰ ਕੁਛ ਨਹੀਂ ਲੱਭਾ ਸਾਡੇ ਘਰੋਂ। ਅਤੇ ਮੇਰੇ ਹਸਬੈਂਡ ਨਹੀਂ ਹੈਗੇ ਸੀ, ਮੈਂ ਅਤੇ ਮੇਰੀ ਸੱਸ ਸੀ ਦੋਵੇਂ ਘਰੇ ਬਸ, ਅਤੇ ਇੱਕ ਮੇਰਾ ਛੋਟਾ ਜਿਹਾ ਬੇਟਾ, ਉਹ ਉਹਨੂੰ ਘਬਰਾਹਟ ਹੋਈ ਅਤੇ ਉਹਨੂੰ ਹਸਪਤਾਲ ਲੈ ਗਏ ਨੇ।
ਤੇ ਹੋਇਆ ਕੀ ਸੀਗਾ ਜੀ ਇੱਕਦਮ? ਕੀ ਮਤਲਬ ਕੀ ਉਹਨਾਂ ਨੇ ਤੁਹਾਡੇ ਕੋਲੋਂ ਕੀ ਪੁੱਛਿਆ ਕੀ ਸੀਗਾ ਟੀਮਾਂ ਦੇ ਵੱਲੋਂ?
ਸਾਡੇ ਤੋਂ ਪੁੱਛਿਆ ਕਿ ਸੁਖਦੀਪ ਸਿੰਘ ਗਲਤ ਕੰਮ ਕਰਦੇ ਪਏ ਆ ਅਤੇ ਤੁਸੀਂ ਉਹਨਾਂ ਨੂੰ ਸਮਝਾਓ ਜਾਂ ਗੱਲਬਾਤ, ਨਾਲੇ ਸਾਨੂੰ ਮਤਲਬ ਕਿ ਆਖਣ ਤੁਸੀਂ ਝੂਠ ਬੋਲਦੇ ਜੋ, ਤੁਹਾਡੇ ਕੋਲ ਵੱਡਾ ਫੋਨ ਹੈ, ਸਾਡੇ ਕੋਲ ਛੋਟਾ ਫੋਨ ਹੈ, ਸਾਡੇ ਕੋਲ ਆਹ ਵਾ, ਸਾਡੇ ਕੋਲ ਕੁਛ ਨਹੀਂ ਹੈਗਾ ਗਾ।
ਅ, ਤੇ ਇਹ ਤੁਹਾਡੇ ਹਸਬੈਂਡ ਨੂੰ ਅ, ਲੈਣ ਅ, ਇੱਥੇ ਮਤਲਬ ਪੁੱਛਗਿੱਛ ਕਰਨ ਵਾਸਤੇ ਆਏ ਸੀਗੇ ਜੀ?
ਹਾਂਜੀ, ਉਹਨਾਂ ਨੂੰ ਮਤਲਬ ਕਿ ਲੈਣ ਵਾਸਤੇ।
ਕੀ ਨਾਮ ਹੈ ਤੁਹਾਡੇ ਹਸਬੈਂਡ ਦਾ?
ਸੁਖਦੀਪ ਸਿੰਘ।
ਤੇ ਉਹ ਕੀ ਕੰਮ ਕੀ ਕਰਦੇ ਆ ਜੀ?
ਕੰਮ ਪਹਿਲਾਂ ਨਿਊ ਦੀ ਬੱਸਾਂ 'ਚ ਸੀ, ਚੈੱਕਰ ਸੀ, ਅਤੇ ਹੁਣ ਮਤਲਬ ਕਿ ਐਵੇਂ ਫਰੀ ਨੇ, ਹਾਲੇ ਕੋਈ ਕੰਮ ਨਹੀਂ ਕਰਦੇ।
ਤੇ ਇਹ ਕਹਿ ਰਹੇ ਨੇ ਕਿ ਨਸ਼ੇ ਦਾ ਕਾਰੋਬਾਰ ਕਰਦੇ ਆ ਜੀ ਉਹ।
ਹਾਂਜੀ, ਉਹ ਕਹਿੰਦੇ ਕਿ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ ਜੋ, ਅਤੇ ਪਰ ਅਸੀਂ ਨਸ਼ੇ ਦਾ ਨਹੀਂ ਕਰਦੇ ਗੇ।
ਤੇ ਇਹਨਾਂ ਨੂੰ ਅ, ਟੀਮਾਂ ਨੂੰ ਤੁਹਾਡੇ ਘਰੋਂ ਕੁਛ ਮਿਲਿਆ ਜੀ?
ਨਹੀਂ, ਕੁਛ ਨਹੀਂ ਮਿਲਿਆ ਸਾਡੇ ਕੋਲੋਂ।
ਤੇ ਕਰੀਬ ਕਿੰਨੇ ਵਜੇ ਆਏ ਸੀਗੇ ਸਵੇਰੇ?
ਇਹ ਛੇ ਵਜੇ ਤੜਕੇ ਆ ਗਏ ਸੀ, ਮੈਂ ਅਤੇ ਮੇਰੀ ਸੱਸ ਦੋਵੇਂ ਘਰੇ ਸੀ। ਇਹ ਸਾਡੇ ਘਰੇ ਆਣ ਕੇ ਅਤੇ ਇਹਨਾਂ ਨੇ।
ਤੇ ਹੁਣ ਹੁਣ ਚਲੇ ਗਏ ਆ ਜੀ?
ਹਾਂਜੀ, ਹੁਣ ਚਲੇ ਗਏ ਨੇ।
ਤੇ ਤੁਸੀਂ ਕੀ ਕਹਿੰਦੇ ਹੋ ਕਿ ਤੁਹਾਡੇ ਹਸਬੈਂਡ ਕੋਈ ਵੀ ਐਵੇਂ ਗਲਤ ਕੰਮਾਂ 'ਚ ਨਹੀਂ ਹੈ?
ਗਲਤ ਮੇਰੇ ਮੇਰੇ ਹਸਬੈਂਡ ਗਲਤ ਕੰਮ 'ਚ ਹੈ ਹੀ ਨਹੀਂ ਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹਰਜਸ ਕੌਰ।
ਅਤੇ ਤੁਸੀਂ ਕੀ ਲੱਗਦੇ ਹੋ, ਤੁਹਾਡੇ ਪਤੀ ਹੈ ਜੀ, ਹਸਬੈਂਡ?
ਹਾਂਜੀ, ਮੇਰੇ ਹਸਬੈਂਡ ਨੇ।
ਇਸ ਤੋਂ ਇਲਾਵਾ ਤੀਜੀ ਰੇਡ ਜੀਰਾ ਦੇ ਪਿੰਡ ਬਘੇਲੇ 'ਚ ਪਰਮਿੰਦਰ ਸਿੰਘ ਦੇ ਘਰ ਕੀਤੀ ਗਈ, ਜਿਸ ਉੱਪਰ ਕਈ ਕਤਲ ਅਤੇ ਇਰਾਦਾ ਕਤਲ ਦੇ ਮਾਮਲੇ ਦਰਜ ਨੇ। ਪਰ ਇਸ ਵਿਚਾਲੇ ਜੋ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈ ਕਿ ਕੌਮੀ ਜਾਂਚ ਏਜੰਸੀ ਨੇ ਪੰਜਾਬੀ ਕਲਾਕਾਰ ਦੇ ਘਰ ਤੇ ਰੇਡ ਕੀਤੀ ਹੈ। ਕਰੀਬ ਛੇ ਘੰਟੇ ਰੇਡ ਚੱਲੀ, ਜਿਸ ਵਿੱਚ ਪੰਜਾਬੀ ਕਲਾਕਾਰ ਦੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਗਈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.